ਤਾਂ ਤੁਹਾਨੂੰ ਅੱਜ ਇੱਕ ਰੱਬ ਦੇ ਭੇਜੇ ਇਹ ਇੱਕ ਅਜਿਹੇ ਫਰਿਸ਼ਤੇ ਦੇ ਨਾਲ ਮਿਲਵਾਨ ਜਾ ਰਹੇ ਹਾਂ ਜੋ ਲਗਾਤਾਰ ਉਹਨਾਂ ਲੋਕਾਂ ਦੀ ਸੇਵਾ ਕਰਦਾ, ਉਹਨਾਂ ਲੋਕਾਂ ਦੇ ਅੰਤਿਮ ਸੰਸਕਾਰ ਕਰਦਾ ਜਿਨ੍ਹਾਂ ਦਾ ਆਪਣਾ ਕੋਈ ਨਹੀਂ।
ਸਾਡੇ ਅਨਮੋਲ ਕਵਾਤਰਾ ਦੇ ਡੈਡੀ ਜੀ ਹੈਗੇ ਨੇ ਰਾਜੂ ਕਵਾਤਰਾ ਜੀ, ਉਹਨਾਂ ਨੇ ਅੱਜ ਤੋਂ ਸੱਤ ਅੱਠ ਸਾਲ ਪਹਿਲੇ ਮੈਨੂੰ ਇੱਕ ਵਾਰੀ ਫੋਨ ਕੀਤਾ, ਕਹਿੰਦੇ ਚਾਚਾ ਜੀ ਇੱਕ ਸੰਸਕਾਰ ਕਰਾਉਣਾ। ਮੈਂ ਕਿਹਾ ਕਿੰਨੇ ਪੈਸੇ ਲੱਗਣਗੇ? ਕਹਿੰਦਾ ਜੀ ਸਾਡੇ ਲੱਗਣਗੇ ਪੱਚੀ ਸੌ ਰੁਪਏ ਤੁਹਾਡੇ। ਮੈਂ ਕੋਈ ਨਹੀਂ, ਬਿਲਕੁਲ ਮੈਂ ਆਉਣ ਨੂੰ ਤਿਆਰ ਹਾਂ। ਕਦੀ ਇੱਕ ਸੰਸਕਾਰ ਆ ਜਾਂਦਾ, ਕਦੀ ਦੋ ਆ ਜਾਂਦਾ, ਕਦੀ ਚਾਰ, ਕਦੀ ਪੰਜ ਵੀ ਆ ਜਾਂਦੇ ਨੇ, ਕਦੀ ਛੇ ਵੀ ਆ ਜਾਂਦੇ ਨੇ। ਇਹ ਸਭ ਪਰਮਾਤਮਾ ਕਰਾ ਰਿਹਾ, ਪਿਛਲੇ ਜਨਮ ਦਾ ਲੈਣ ਦੇਣ ਦਾ। ਮੈਂ ਇਹਦੇ 'ਚ ਕੋਈ ਆਪਣਾ ਹੰਕਾਰ ਨਹੀਂ ਸਮਝਾਂਗਾ ਮੈਂ ਕਰਾ ਰਿਹਾ ਜਾਂ ਕੋਈ ਹੋਰ ਕਰਾ ਰਿਹਾ।
ਵੀ ਜੇਕਰ ਅੰਤਿਮ ਸੰਸਕਾਰ ਕਰਨਾ ਹੋਵੇ ਤਾਂ ਉਸ ਦੇ ਵਿੱਚ ਕਿੰਨਾ ਖਰਚਾ ਆਉਂਦਾ?
ਅੱਜ ਕੱਲ੍ਹ ਬਾਈ ਸੌ ਰੁਪਏ ਖਰਚਾ ਆ ਰਿਹਾ ਜੀ। ਹਰਿਦੁਆਰ ਵੀ ਫੁੱਲ ਲੈ ਕੇ ਜਾਂਦੇ ਆ ਇਕੱਠੇ, ਜਿਵੇਂ ਪੰਜਾਹ ਸੱਠ ਸੱਤਰ ਹੋ ਜਾਏ ਆਪਣੀ ਗੱਡੀ ਦੇ ਵਿੱਚ ਫੁੱਲ ਇਕੱਠੇ ਲੈ ਕੇ ਹਰਿਦੁਆਰ ਜਾ ਕੇ ਉਤਾਰ ਕੇ ਆਉਂਦੇ ਆ।
ਕਿੰਨੇ ਕੁ ਲੋਕਾਂ ਦੇ ਅੰਤਿਮ ਸੰਸਕਾਰ ਕਰ ਚੁੱਕੇ ਹੋ?
ਆਈਡੀਆ ਪੰਜ ਸਾਢੇ ਪੰਜ ਸੌ ਜੀ ਇੱਕ ਆਈਡੀਆ ਹੈ, ਬਾਕੀ ਤਾਂ ਦੇਖੋ ਛੇ ਸੱਤ ਸਾਲ ਹੋ ਗਏ, ਕਦੀ ਦੋ, ਕਦੀ ਤਿੰਨ, ਕਦੀ ਪੰਜ।
ਇਹ ਤਾਂ ਚਾਰ ਪੰਜ ਸਾਲ ਪਹਿਲਾਂ ਇੱਕ ਕਰੋਨਾ ਕਾਲ ਆਇਆ ਸੀ ਜਦੋਂ ਲੋਕ ਆਪਣਿਆਂ ਨੂੰ ਹੱਥ ਮਿਲਾਉਣ ਤੱਕ ਜਿਹੜਾ ਕਤਰਾਉਂਦੇ ਸੀ, ਤਾਂ ਉਸ ਸਮੇਂ ਵੀ ਤੁਸੀਂ ਸੰਸਕਾਰ ਕੀਤੇ?
ਹਾਂ ਜੀ, ਅਸੀਂ ਅਸੀਂ ਉਸ 'ਤੇ ਵੀ ਕਰਾਉਂਦੇ ਸੀ। ਸ਼ਮਸ਼ਾਨ ਘਾਟ ਮੇਰੀ ਫੋਟੋ ਲੱਗੀ ਏ, ਉੱਥੋਂ ਨੰਬਰ ਪੜ੍ਹ ਕੇ ਮੈਨੂੰ ਫੋਨ ਕਰ ਦਿੰਦੇ ਨੇ ਵੀ ਉਹ ਵਿਚਾਰੇ ਲੋੜਵੰਦ ਹੁੰਦੇ ਨੇ, ਉਹਨਾਂ ਕੋਲ ਪੈਸੇ ਨਹੀਂ ਹੁੰਦੇ, ਉਹ ਫਿਰ ਅਸੀਂ ਕਰਾ ਦਿੰਦੇ ਹਾਂ।
ਹੂੰ
ਉਹ ਪੰਤਾਲੀ ਸੌ ਰੁਪਏ ਖਰਚਾ ਹੈ।
ਕਹਿੰਦੇ ਨੇ ਰੱਬ ਇਸ ਦੁਨੀਆ ਤੇ ਨਹੀਂ ਆ ਸਕਦਾ, ਇਸ ਲਈ ਰੱਬ ਦੇ ਵੱਲੋਂ ਆਪਣੇ ਫਰਿਸ਼ਤੇ ਭੇਜੇ ਜਾਂਦੇ ਨੇ ਜੋ ਕਿ ਲੋਕਾਂ ਦੀ ਸੇਵਾ ਕਰ ਸਕਣ। ਤਾਂ ਤੁਹਾਨੂੰ ਅੱਜ ਇੱਕ ਰੱਬ ਦੇ ਭੇਜੇ ਇਹ ਇੱਕ ਅਜਿਹੇ ਫਰਿਸ਼ਤੇ ਦੇ ਨਾਲ ਮਿਲਵਾਨ ਜਾ ਰਹੇ ਹਾਂ ਜੋ ਲਗਾਤਾਰ ਉਹਨਾਂ ਲੋਕਾਂ ਦੀ ਸੇਵਾ ਕਰਦਾ, ਉਹਨਾਂ ਲੋਕਾਂ ਦੇ ਅੰਤਿਮ ਸੰਸਕਾਰ ਕਰਦਾ ਜਿਨ੍ਹਾਂ ਦਾ ਆਪਣਾ ਕੋਈ ਨਹੀਂ। ਤਾਂ ਸਾਡੇ ਨਾਲ ਗੁਲਸ਼ਨ ਕਵਾਤਰਾ ਜੀ ਮੌਜੂਦ ਨੇ ਜੋ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਲੋਕਾਂ ਦੇ ਅੰਤਿਮ ਸੰਸਕਾਰ ਕਰਦੇ ਨੇ ਜਿਨ੍ਹਾਂ ਦਾ ਆਪਣਾ ਕੋਈ ਨਹੀਂ ਹੁੰਦਾ। ਤਾਂ ਕਿਵੇਂ ਸ਼ੁਰੂਆਤ ਕੀਤੀ, ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਸਾਰੀ ਗੱਲਬਾਤ ਕਰਦੇ ਹਾਂ। ਨਮਸਕਾਰ ਸਰ।
ਸਰ ਨਮਸਕਾਰ ਜੀ।
ਕਵਾਤਰਾ ਜੀ, ਮੈਂ ਸੁਣਿਆ ਕਿ ਤੁਸੀਂ ਉਹਨਾਂ ਲੋਕਾਂ ਦੇ ਅੰਤਿਮ ਸੰਸਕਾਰ ਕਰਦੇ ਹੋ ਜਿਨ੍ਹਾਂ ਦਾ ਆਪਣਾ ਕੋਈ ਨਹੀਂ ਹੁੰਦਾ, ਤਾਂ ਸ਼ੁਰੂਆਤ ਕਿਵੇਂ ਹੋਈ ਇਸ ਕੰਮ ਦੀ? ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਅਜਿਹਾ ਕੰਮ ਕੋਈ ਵੀ ਨਹੀਂ ਕਰਦਾ, ਜਦੋਂ ਕੋਈ ਮਰ ਵੀ ਜਾਵੇ ਤਾਂ ਉਸਦੇ ਨੇੜੇ ਜਾਣ ਤੋਂ ਵੀ ਲੋਕ ਜਿਹੜੇ ਨੇ ਕਤਰਾਉਂਦੇ ਨੇ।
ਇਹ ਜੀ ਸਾਰੀ ਮੈਂ ਪਹਿਲੇ ਇਹ ਕਹਾਂਗਾ ਆਪਣੇ ਦੇਵੀ ਦੇਵਤਿਆਂ ਵੱਡ ਵਡੇਰਿਆਂ ਨੂੰ, ਮੈਂ ਉਹਨਾਂ ਦੇ ਆਸ਼ੀਰਵਾਦ ਨਾਲ ਸਾਰੀ ਸ਼ੁਰੂਆਤ ਹੋਈ। ਸਾਡੇ ਅਨਮੋਲ ਕਵਾਤਰਾ ਦੇ ਡੈਡੀ ਜੀ ਹੈਗੇ ਨੇ ਰਾਜੂ ਕਵਾਤਰਾ ਜੀ, ਉਹਨਾਂ ਨੇ ਅੱਜ ਤੋਂ ਸੱਤ ਅੱਠ ਸਾਲ ਪਹਿਲੇ ਮੈਨੂੰ ਇੱਕ ਵਾਰੀ ਫੋਨ ਕੀਤਾ, ਕਹਿੰਦੇ ਚਾਚਾ ਜੀ ਇੱਕ ਸੰਸਕਾਰ ਕਰਾਉਣਾ। ਮੈਂ ਕਿਹਾ ਕਿੰਨੇ ਪੈਸੇ ਲੱਗਣਗੇ? ਕਹਿੰਦਾ ਜੀ ਸਾਡੇ ਲੱਗਣਗੇ ਪੱਚੀ ਸੌ ਰੁਪਏ ਤੁਹਾਡੇ। ਮੈਂ ਕੋਈ ਨਹੀਂ, ਬਿਲਕੁਲ ਮੈਂ ਆਉਣ ਨੂੰ ਤਿਆਰ ਹਾਂ। ਉਹ ਸੰਸਕਾਰ ਦੀ ਸੇਵਾ ਇੱਦਾਂ ਹੋਈ, ਮੈਂ ਗਿੱਲਾਂ ਪਿੰਡ ਜਾ ਰਿਹਾ ਸੀਗਾ, ਇੱਕ ਨਹਿਰ 'ਤੇ ਕਿਨਾਰੇ ਇੱਕ ਲਾਸ਼ ਪਈ ਸੀਗੀ, ਉੱਥੇ ਬਹੁਤ ਹੀ ਇਕੱਠ ਸੀਗਾ। ਅਤੇ ਮੈਂ ਡਰਾਈਵਰ ਨੂੰ ਕਿਹਾ, ਮੈਂ ਕਿਹਾ ਬੇਟਾ ਦੇਖ ਕੇ ਕੀ ਜਾ ਕੇ, ਕਹਿੰਦਾ ਕੋਈ ਲਾਸ਼ ਪਈ ਏ। ਮੈਂ ਕਿਹਾ, ਕਹਿੰਦਾ ਚਲੋ ਆਪਾਂ ਕੀ ਲੈਣਾ, ਆਪਾਂ ਚੱਲੀਏ। ਅਸੀਂ ਅੱਗੇ ਗਿੱਲਾਂ ਪਿੰਡ ਚਲੇ ਗਏ। ਦੋ ਦਿਨ ਬਾਅਦ ਮੈਨੂੰ ਅਨਮੋਲ ਕਵਾਤਰੇ ਡੈਡੀ ਦਾ ਫੋਨ ਆਇਆ, ਕਹਿੰਦਾ ਚਾਚਾ ਜੀ ਤੁਸੀਂ ਸਲੇਮ ਟਾਬਰੀ ਆਓ। ਅਤੇ ਮੈਂ ਸਲੇਮ ਟਾਬਰੀ ਪਹੁੰਚਿਆ ਅਤੇ ਅੱਗੇ ਪੁਲਿਸ ਵਾਲਿਆਂ ਕੋਲ ਪੁੱਛਿਆ, ਮੈਂ ਕਿਹਾ ਇਹ ਕਿੱਥੋਂ ਆਈ ਬੋਡੀ? ਕਹਿੰਦੇ ਜੀ ਆਈ ਏ ਗਿੱਲਾਂ ਵਾਲੀ ਨਹਿਰ ਤੋਂ।
ਮੈਂ ਕਿਹਾ ਇਹ ਤਾਂ ਪਰਸੋਂ ਦੀ, ਕਹਿੰਦੇ ਹਾਂਜੀ ਪਰਸੋਂ ਦੀ। ਦੇਖੋ ਜੀ, ਉਹ ਪਰਮਾਤਮਾ ਨੇ ਮੇਰਾ ਹਿਸਾਬ ਤੋਂ ਮੇਰੇ ਤੋਂ ਸੰਸਕਾਰ ਹੋਣਾ ਸੀਗਾ। ਉਸ ਤੋਂ ਬਾਅਦ ਜੀ ਪਰਮਾਤਮਾ ਦੀ ਇੰਨੀ, ਮੈਂ ਪਹਿਲੇ ਇਹ ਸਾਰਾ ਕੁਛ ਆਪਣੇ ਪਰਿਵਾਰ ਨੂੰ ਦੇਵਾਂਗਾ, ਜੋ ਮੇਰਾ ਪਰਿਵਾਰ ਮੇਰੇ ਨਾਲ ਜੁੜਿਆ ਹੈ। ਮੇਰੀ ਮਿਸਿਜ਼ ਹੈਗੀ, ਮੇਰੇ ਲੜਕੇ ਹੈਗੇ ਨੇ, ਤਿੰਨ ਮੇਰੇ ਲੜਕੇ ਹੈਗੇ, ਮੇਰੀ ਗੁੜੀਆ ਜਵਾਈ ਹੈਗੇ ਨੇ, ਇਹ ਸਾਰਾ ਹੀ ਭਾਗ ਉਹਨਾਂ ਨੂੰ ਜਾਂਦਾ ਹੈ। ਮੇਰਾ ਤਾਂ ਇੱਕ ਨਾਂ ਹੋ ਰਿਹਾ, ਕਿਉਂਕਿ ਜੇ ਪਰਿਵਾਰ ਦਾ ਸੰਯੋਗ ਨਾਲ ਹੈ ਇਹ ਅਸੀਂ ਕਰ ਸਕਦੇ ਹਾਂ, ਵੈਸੇ ਅਸੀਂ ਕਰ ਨਹੀਂ ਸਕਦੇ। ਹੁਣ ਸਵੇਰੇ ਉੱਠ ਕੇ ਅਸੀਂ, ਮੈਂ ਮੇਰੀ ਮਿਸਿਜ਼, ਤਿੰਨ ਘੰਟੇ ਅਸੀਂ ਸਵੇਰੇ ਕਬੂਤਰਾਂ ਨੂੰ ਦਾਣਾ ਪਾਉਣਾ, ਕੀੜੀਆਂ ਨੂੰ ਪਾਉਣਾ, ਕਾਵਾਂ ਨੂੰ ਪਾਉਣਾ ਪਨੀਰ, ਹੋਰ ਕੁੱਤਿਆਂ ਨੂੰ ਬਿਸਕੁਟ ਪਾਉਣੇ, ਬੱਚਿਆਂ ਨੂੰ ਕੇਲੇ, ਸੇਬ, ਜੋ ਵੀ ਫਰੂਟ ਵੰਡ ਰਹੇ ਹਾਂ, ਬਰਫੀ ਵੰਡ ਰਹੇ ਹਾਂ, ਗੁਲਾਬ ਜਾਮਣਾ ਵੰਡ ਰਹੇ ਹਾਂ। ਇਹ ਸਾਰੇ ਪਰਿਵਾਰ ਦੇ ਸਹਿਯੋਗ ਨਾਲ। ਉਹ ਵੱਡ ਵਡੇਰੇ ਬੈਠੇ ਨੇ, ਮੰਮੀ ਡੈਡੀ ਮੇਰੇ, ਕਿ ਦੇਵੀ ਦੇਵਤੇ ਬੈਠੇ ਨੇ, ਸਾਰੇ ਸੰਯੋਗ ਇਹਨਾਂ ਦੇ ਹਿਸਾਬ ਨਾਲ ਹੋ ਰਿਹਾ ਬਿਲਕੁਲ ਹੀ। ਬਾਕੀ ਜੋ ਕਰਦਾ ਪਰਮਾਤਮਾ ਕਰਾਉਂਦਾ ਜੀ।
ਸੋ ਸਾਰੇ ਪਰਿਵਾਰ ਦੇ ਵੱਲੋਂ ਜਿਹੜੀ ਹੈ ਇਹ ਕੋਈ ਨਾ ਕੋਈ ਸੇਵਾ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ, ਅਸੀਂ ਸਾਲ 'ਚ ਇੱਕ ਦੋ ਲੰਗਰ ਵੀ ਲਾਉਂਦੇ ਹਾਂ। ਰਾਧੇ ਸ਼ਾਮ ਮੰਦਿਰ ਦਾ ਮੈਨੂੰ ਚੇਅਰਮੈਨ ਹੀ ਬਣਾ ਤਾ ਧੱਕੇ ਨਾਲ ਉਹਨਾਂ ਨੇ। ਬਾਕੀ ਇੱਥੇ ਸਾਡੇ ਮੁਹੱਲੇ ਏਰੀਏ ਜਿੰਨੇ ਜਾਗਰਣ ਹੁੰਦੇ ਨੇ, ਇਹ ਪਰਮਾਤਮਾ ਦਸ ਬਾਰਾਂ ਸਾਲ ਤੋਂ ਉਹਨਾਂ ਦੀ ਮਾਤਾ ਰਾਣੀ ਕਿਰਪਾ ਨਾਲ ਜੋਤੀ ਬ੍ਰੈਂਡ ਮੇਰੇ ਕੋਲ ਹੁੰਦੇ ਆ। ਹੁਣ ਇਸ ਸ਼ਨੀਵਾਰ ਵੀ ਪ੍ਰੋਗਰਾਮ ਹੈਗਾ, ਉਸ ਤੋਂ ਅਗਲੇ ਸ਼ਨੀਵਾਰ ਵੀ ਜੋਤੀ ਬ੍ਰੈਂਡ ਕਰਾਉਣੀ ਹੈ। ਇਹ ਸਿਰਫ ਕਿਰਪਾ ਉਹਨਾਂ ਦੀ ਹੈ, ਦੇਵੀ ਦੇਵਤਿਆਂ ਦੀ। ਮੈਂ ਕਹਾਂ ਮੈਂ ਕਰਨਾ, ਮੈਂ ਨਹੀਂ ਕਰਨ ਵਾਲਾ। ਇਹ ਸੰਸਕਾਰ ਕਰਾਉਣਾ ਇਹ ਇੱਕ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਇਹ ਪਿਛਲੇ ਜਨਮ ਦਾ ਹਿਸਾਬ ਕਿਤਾਬ ਬਰਾਬਰ ਹੋ ਰਿਹਾ। ਹੁਣ ਕਦੀ ਇੱਕ ਸੰਸਕਾਰ ਆ ਜਾਂਦਾ, ਕਦੀ ਦੋ ਆ ਜਾਂਦਾ, ਕਦੀ ਚਾਰ, ਕਦੀ ਪੰਜ ਵੀ ਆ ਜਾਂਦੇ ਨੇ, ਕਦੀ ਛੇ ਵੀ ਆ ਜਾਂਦੇ ਨੇ। ਇਹ ਸਭ ਪਰਮਾਤਮਾ ਕਰਾ ਰਿਹਾ ਪਿਛਲੇ ਜਨਮ ਦਾ ਲੈਣ ਦੇਣ ਦਾ। ਮੈਂ ਇਹਦੇ 'ਚ ਕੋਈ ਆਪਣਾ ਹੰਕਾਰ ਨਹੀਂ ਸਮਝਾਂਗਾ ਮੈਂ ਕਰਾ ਰਿਹਾ ਜਾਂ ਕੋਈ ਹੋਰ ਕਰਾ ਰਿਹਾ। ਸਾਡੇ ਪਿਛਲੇ ਜਨਮ ਦਾ ਕੋਈ ਲੈਣ ਦੇਣ ਦਾ ਹਿਸਾਬ ਬਰਾਬਰ ਹੋ ਰਿਹਾ ਜੀ। ਸਾਨੂੰ ਥਾਣਿਆਂ 'ਚ ਫੋਨ ਆਉਂਦਾ ਹੈ, ਉਹ ਪੁਲਿਸ ਵਾਲੇ ਫੋਨ ਕਰਦੇ ਨੇ, ਅਸੀਂ ਸ਼ਮਸ਼ਾਨ ਘਾਟ ਕਦੀ ਪਹੁੰਚ ਜਾਂਦੇ ਹਾਂ, ਨਹੀਂ ਪਹੁੰਚਦੇ ਅਸੀਂ ਪੈਸੇ ਭੇਜ ਦਿੰਦੇ ਹਾਂ ਉੱਥੇ, ਉਹਨਾਂ ਨੂੰ ਗੂਗਲ ਪੇ ਕਰਾ ਦਿੰਦੇ ਹਾਂ ਜਾਂ ਪੈਸੇ ਨਕਦ ਦੇ ਹੁੰਦੇ ਜਾ ਕੇ। ਇਹ ਸਾਰਾ ਪਰਮਾਤਮਾ ਕਰਾ ਰਿਹਾ।
ਸੋ ਸ਼ੁਰੂਆਤ ਅਨਮੋਲ ਕਵਾਤਰਾ ਦੇ ਫਾਦਰ ਸਾਹਿਬ ਤੋਂ ਹੋਈ।
ਡੈਡੀ ਤੋਂ ਆਈ, ਰਾਜੂ ਕਵਾਤਰਾ।
ਉਹਨਾਂ ਨੇ ਕਿਹਾ ਕਿ ਗੁਲਸ਼ਨ ਜੀ ਇੱਕ ਸੰਸਕਾਰ ਕਰਵਾਉਣਾ ਜਿਨ੍ਹਾਂ ਦਾ ਆਪਣਾ ਕੋਈ ਨਹੀਂ, ਤਾਂ ਉੱਥੋਂ ਤੁਸੀਂ ਜਿਹੜੀ ਹੈ ਸ਼ੁਰੂਆਤ ਕੀਤੀ।
ਹਾਂਜੀ ਹਾਂ।
ਫਿਰ ਉਹ ਤਾਂ ਉਹਨਾਂ ਨੇ ਤਾਂ ਇੱਕ ਅੱਧੇ ਦਾ ਕਿਹਾ ਸੀ, ਤਾਂ ਫਿਰ ਅੱਗੇ ਕਿਵੇਂ ਰੋਜ਼ਾਨਾ ਕਿਵੇਂ ਸ਼ੁਰੂਆਤ ਹੋ ਗਈ?
ਅੱਗੇ ਜੀ ਦੇਖੋ ਜੀ, ਮੈਂ ਕਹਿੰਦਾ ਇਹ ਸਰ ਤੁਹਾਨੂੰ ਦੱਸਿਆ ਗੱਲ, ਇਹ ਪਰਮਾਤਮਾ ਕਰਾਉਂਦਾ ਜੀ। ਉਹ ਫਿਰ ਹੌਲੀ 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 ਸ਼ਹਿਰ ਦੇ ਵਿੱਚ ਨਾਂ ਚੱਲਦਾ ਗਿਆ, ਸਮਾਜ ਸੇਵੀ ਗੁਲਸ਼ਨ ਕਵਾਤਰਾ, ਗੁਲਸ਼ਨ ਕਵਾਤਰਾ, ਗੁਲਸ਼ਨ ਕਵਾਤਰਾ, ਹਰ ਬੰਦੇ ਦੇ ਮੂੰਹ ਤੇ ਚੜ੍ਹ ਗਿਆ। ਹਰ ਥਾਣੇ ਦੇ ਵਿੱਚ ਮੇਰਾ ਨਾਮ ਹੈ, ਹਰ ਆਪਣੇ ਜਾਣਦੇ ਨੇ, ਏ ਐਸ ਆਈ ਮੈਨੂੰ ਸਾਰੇ ਜਾਣਦੇ ਨੇ। ਉਹ ਫਿਰ ਮੈਨੂੰ ਫੋਨ ਕਰ ਦਿੰਦੇ ਨੇ, ਅਸੀਂ ਫਿਰ ਸ਼ਮਸ਼ਾਨ ਘਾਟ ਪੰਡਤ ਨੂੰ ਆਰਡਰ ਦੇ ਦਿੰਦੇ ਹਾਂ, ਸੰਸਕਾਰ ਹੋ ਜਾਂਦਾ ਉਹਨਾਂ ਦੀ ਕਿਰਪਾ ਨਾਲ, ਬਾਬੇ ਦੀ ਕਿਰਪਾ ਨਾਲ। ਇਹ ਸਰ ਕਰਾਉਣ ਵਾਲਾ ਤਾਂ ਪਰਮਾਤਮਾ ਬੈਠਾ ਜੀ, ਅਸੀਂ ਨਹੀਂ ਕਰਾਉਂਦੇ। ਇੱਕ ਮਿਲਾਉਣ ਵਾਲਾ ਮੈਨੂੰ ਰਾਜੂ ਕਵਾਤਰਾ ਹੈ, ਇਸ ਕੰਮ ਦਾ ਉਸਤਾਦ ਮੇਰਾ ਰਾਜੂ ਕਵਾਤਰਾ ਹੀ ਹੈ, ਇਹਦੇ ਝੂਠ ਵਾਲੀ ਗੱਲ ਨਹੀਂ। ਉਹ ਵੀ ਬੜੀ ਅੱਛੀ ਸੇਵਾ ਕਰਦਾ ਹੈ, ਬਹੁਤ ਅੱਛੀ ਸੇਵਾ ਕਰਦਾ। ਉਹ ਕਹਿੰਦਾ ਚਾਚਾ ਜੀ ਮੇਰੇ ਕੋਲ ਨਾ ਡੋਨਰ ਨਹੀਂ ਹੈਗੇ। ਉਹ ਸਾਫ਼ ਜਵਾਬ ਦਿੰਦਾ, ਕਹਿੰਦਾ ਚਾਚਾ ਜੀ ਇਹ ਤੁਹਾਡਾ ਜਿਗਰਾ ਹੈ, ਤੁਸੀਂ ਕਰਾ ਸਕਦੇ ਹੋ, ਮੇਰੇ ਕੋਲ ਡੋਨਰ ਨਹੀਂ, ਅਗਰ ਮੈਨੂੰ ਡੋਨਰ ਪੈਸੇ ਦੇਣਗੇ ਮੈਂ ਕਰਾਵਾਂਗਾ, ਮੈਂ ਆਪਣੇ ਪੱਲੋਂ ਨਹੀਂ ਕਰਾ ਸਕਦਾ। ਮੈਂ ਤਾਂ ਬਾਹਰੋਂ ਬਾਹਰ ਕੋਈ ਸੇਵਾ ਕਰਾਉਣਾ, ਬਾਹਰੋਂ ਬਾਹਰ ਹੀ ਕਰਾਉਣਾ ਬਿਲਕੁਲ ਹੀ। ਬਾਕੀ ਸਾਡੇ ਕੋਲ ਤਾਂ ਦੇਖੋ ਜੀ ਇਹਨਾਂ ਦਾ ਸਹਿਯੋਗ ਵੱਡ ਵਡੇਰਿਆਂ ਦਾ, ਮੇਰੇ ਬੱਚਿਆਂ ਦਾ ਪਿਆਰ ਹੈ ਇਹਦੇ ਵਿੱਚ। ਮੈਨੂੰ ਬੱਚਿਆਂ ਨਾਲ ਇੱਕ ਨਾ ਨਹੀਂ ਕੀਤੀ ਕਿਸੇ ਚੰਗੇ ਕੰਮ ਵਾਸਤੇ, ਕੋਈ ਨਾ ਨਹੀਂ ਕੀਤੀ ਹੈਗੀ।
ਮੇਰੀ ਮਿਸਿਸ ਦਾ ਸੰਯੋਗ ਹੈ ਜਿਹੜੀ ਮੇਰੇ ਨਾਲ ਚੱਲਦੀ ਰੋਜ਼ ਸਵੇਰੇ ਉੱਠ ਕੇ। ਇਹ ਪਰਿਵਾਰ ਦਾ ਸਾਰਾ ਹੈ ਹਿਸਾਬ ਕਿਤਾਬ ਜੀ, ਇਹ ਪਰਿਵਾਰ ਦੇ ਨਾਲ ਹੀ। ਜੇ ਹੁਣ ਤੁਹਾਨੂੰ ਪਤਾ, ਤੁਸੀਂ ਸਮਝਦਾਰ ਹੋ, ਜੇ ਅਸੀਂ ਸੇਵਾ ਕਰਨ ਜਾਈਏ, ਬੱਚੇ ਕੁੜ ਕੁੜ ਕਰਨ, ਜਨਾਨੀ ਕੁੜ ਕੁੜ, ਕੋਈ ਬੰਦਾ ਸੇਵਾ ਨਹੀਂ ਕਰ ਸਕਦਾ, ਕੋਈ ਨਹੀਂ ਕਰ ਸਕਦਾ। ਇਹ ਇੱਕ ਲਾਸ਼ ਨੂੰ ਕਈ ਵਾਰ ਮੈਂ ਆਪਣੇ ਹੱਥ ਨਾਲ ਵੀ ਕਰਾਇਆ ਜਾ ਕੇ, ਮੈਂ ਆਪਣੇ ਆਪ ਹੱਥ ਨਾਲ ਵੀ ਸਮਾਨ ਪਾਉਂਦਾ ਉੱਪਰ, ਕਈ ਵਾਰ ਕੱਫਣ ਹੀ ਪਾਉਂਦਾ, ਇੱਕ ਪਰਮਾਤਮਾ ਕਰਾਉਂਦਾ ਜੀ ਬਾਬਾ ਜੀ।
ਸੋ ਇੱਕ ਸ਼ਖਸ ਦੀ ਜੇਕਰ ਅੰਤਿਮ ਸੰਸਕਾਰ ਕਰਨਾ ਹੋਵੇ ਤਾਂ ਉਸ ਦੇ ਵਿੱਚ ਕਿੰਨਾ ਖਰਚਾ ਆਉਂਦਾ?
ਅੱਜ ਕੱਲ੍ਹ ਬਾਈ ਸੌ ਰੁਪਏ ਖਰਚਾ ਆ ਰਿਹਾ ਜੀ। ਦੋ ਹਜ਼ਾਰ ਰੁਪਏ ਅਸੀਂ ਸ਼ਮਸ਼ਾਨ ਘਾਟਾਂ ਨੂੰ ਦਿੰਦੇ ਹਾਂ, ਦੋ ਸੌ ਰੁਪਏ ਜਿਹੜੇ ਲੱਕੜ ਲੁੱਕੜ ਜੋੜਦੇ ਨੇ ਉਹ ਦਿੰਦੇ ਹਾਂ। ਆਪਾਂ ਜਿਹਦੇ ਝੂਠ ਨਹੀਂ ਬੋਲਦੇ। ਪਹਿਲੇ ਪੱਚੀ ਸੌ ਸੀਗਾ, ਉਸ ਤੋਂ ਬਾਅਦ ਸਤਾਰਾਂ ਸੌ ਕਰਤਾ ਤੇ ਫਿਰ ਹੁਣ ਉਹਨਾਂ ਨੇ ਦੋ ਹਜ਼ਾਰ ਕਰਤਾ। ਦੋ ਸੌ ਰੁਪਏ ਦਿੰਦੇ ਹਾਂ ਅਸੀਂ ਪੰਡਿਤ ਜੀ ਨੂੰ, ਬਾਈ ਸੌ ਰੁਪਏ ਪਰ ਸੰਸਕਾਰ ਦਾ ਖਰਚਾ ਹੈਗਾ ਜੀ।
ਸੋ ਸਾਰੀਆਂ ਉਸੇ ਤਰੀਕੇ ਦੇ ਨਾਲ ਰਸਮਾਂ ਜਿਹੜੀਆਂ ਅਦਾ ਕੀਤੀਆਂ ਜਾਂਦੀਆਂ ਨੇ ਜਿੱਦਾਂ ਅਸੀਂ ਸਭ ਆਮ ਆਪਣੇ ਘਰਾਂ ਦੇ ਵਿੱਚ ਕਰਦੇ ਹਾਂ?
ਹਾਂਜੀ ਹਾਂਜੀ, ਫਿਰ ਉਸ ਤੋਂ ਬਾਅਦ ਅਸੀਂ, ਹਾਂਜੀ ਹਾਂਜੀ, ਅਸੀਂ ਜੋ ਵੀ ਸਮਾਨ ਘਿਓ ਵੀ ਮਾੜਾ ਮੋਟਾ ਪਾਉਂਦੇ ਹਾਂ ਤੇ ਹੋਰ ਵੀ ਜੋ ਸਮੱਗਰੀ ਵਗੈਰਾ ਪਾਉਂਦੇ ਹਾਂ। ਉਸ ਤੋਂ ਬਾਅਦ ਅਸੀਂ ਆਪਣਾ ਹਰਿਦੁਆਰ ਵੀ ਫੁੱਲ ਲੈ ਕੇ ਜਾਂਦੇ ਹਾਂ ਇਕੱਠੇ, ਜਿਵੇਂ ਪੰਜਾਹ ਸੱਠ ਸੱਤਰ ਹੋ ਜਾਏ ਆਪਣੀ ਗੱਡੀ ਦੇ ਵਿੱਚ ਫੁੱਲ ਇਕੱਠੇ ਲੈ ਕੇ ਹਰਿਦੁਆਰ ਜਾ ਕੇ ਉਤਾਰ ਕੇ ਆਉਂਦੇ ਹਾਂ।
ਸੋ ਹੁਣ ਤੱਕ ਕਿੰਨੇ ਕੁ ਲੋਕਾਂ ਦੇ ਅੰਤਿਮ ਸੰਸਕਾਰ ਕਰ ਚੁੱਕੇ ਹੋ?
ਆਈਡੀਆ ਪੰਜ ਸਾਢੇ ਪੰਜ ਸੌ ਜੀ, ਇੱਕ ਆਈਡੀਆ ਹੈ। ਬਾਕੀ ਤਾਂ ਦੇਖੋ ਛੇ ਸੱਤ ਸਾਲ ਹੋ ਗਏ, ਕਦੀ ਦੋ, ਕਦੀ ਤਿੰਨ, ਕਦੀ ਪੰਜ, ਕਦੀ। ਇਹ ਤਾਂ ਦੇਖੋ ਜੀ ਆਪਾਂ ਕੋਈ ਹਿਸਾਬ ਤਾਂ ਕਿਸੇ ਨੂੰ ਦੇਣਾ ਨਹੀਂ ਹੁੰਦਾ, ਨਾ ਅਸੀਂ ਲਿਖਤ ਰੂਪ 'ਚ ਰੱਖਦੇ ਹਾਂ।
ਜੀ।
ਆਈਡੀਆ ਹੈ ਬਸ,
ਕਦੇ ਗਿਣਤੀ ਨਹੀਂ ਕੀਤੀ, ਕਦੇ ਕੋਈ ਹਿਸਾਬ ਨਹੀਂ ਲਗਾਇਆ ਕਿ ਇੰਨੇ ਸੰਸਕਾਰ ਕਰਾਏ?
ਨਹੀਂ ਕਦੀ ਗਿਣਤੀ ਨਹੀਂ ਕੀਤੀ। ਹਾਂ, ਹਿਸਾਬ ਇੱਦਾਂ ਨਾ ਤਾਂ ਨਹੀਂ ਹਿਸਾਬ ਲਗਾਇਆ, ਅਸੀਂ ਕਿਹੜਾ ਕਿਸੇ ਨੂੰ ਹਿਸਾਬ ਦੇਣਾ ਜਾਂ ਕਿਸੇ ਕੋਲ ਪੈਸੇ ਲੈਣੇ ਨੇ। ਬਲਕਿ ਪਰਸੋਂ ਇੱਕ ਬੰਦਾ ਵਿਚਾਰਾ ਆਇਆ ਸੀ, ਕਹਿੰਦਾ ਅੰਕਲ ਜੀ ਮੈਂ ਸੰਸਕਾਰ ਕਰਨਾ ਆ, ਬਾਈ ਸੌ ਰੁਪਏ ਰੱਖ ਲਓ। ਬਾਈ ਸੌ ਰੁਪਏ ਪੰਡਤ ਕੋਲ ਪਿਆ ਉੱਦਾਂ ਹੀ। ਮੈਂ ਅੱਜ ਤੱਕ ਕਿਸੇ ਕੋਲ ਪੈਸੇ ਮੰਗਿਆ ਨਹੀਂ, ਨਾ ਕਿਸੇ ਕੋਲ ਲਿਆ ਹੈ, ਨਾ ਮੈਨੂੰ ਲੋੜ ਹੈ। ਮੇਰੇ ਬਾਬਾ ਜੀ ਦੇਣ ਵਾਲੇ ਨੇ, ਮੇਰੇ ਪਰਮਾਤਮਾ ਦੇਣ ਵਾਲੇ ਨੇ, ਮੇਰੇ ਬ- ਮੰਮੀ ਡੈਡੀ ਮੈਨੂੰ ਦੇਣ ਵਾਲੇ ਨੇ ਉੱਪਰ ਵਾਲੇ, ਉਹਨਾਂ ਦੇ ਆਸ਼ੀਰਵਾਦ ਬਹੁਤ ਕਿਰਪਾ ਹੈ, ਉਹਨਾਂ ਦੀ ਕਿਰਪਾ ਨਾਲ ਸਾਰਾ ਕੰਮ ਹੋ ਰਿਹਾ ਜੀ।
ਕੋਈ ਅਜਿਹਾ ਵਾਕਿਆ ਜਦੋਂ ਮਨ ਭਰ ਗਿਆ ਹੋਵੇ, ਅੱਖਾਂ ਦੇ ਵਿੱਚ ਹੰਝੂ ਆ ਗਏ ਹੋਣ?
ਹੰਝੂ ਕਈ ਕੇਸ ਇੱਦਾਂ ਦੇ ਆਉਂਦੇ ਨੇ ਜੀ, ਦਸ ਪੰਦਰਾਂ ਸਾਲ ਦਾ ਮੁੰਡਾ ਵਿਚਾਰਾ, ਕਈ ਐਕਸੀਡੈਂਟ ਕੇਸ ਆਉਂਦੇ ਨੇ, ਕੋਈ ਵਿਚਾਰੇ ਵੈਸੇ ਆਉਂਦੇ ਨੇ, ਉਹਨਾਂ ਨੂੰ ਦੇਖ ਕੇ ਏਡੇ ਏਡੇ ਟੁਕੜੇ ਵੀ ਐਕਸੀਡੈਂਟ ਕੇਸ ਹੁੰਦੇ ਨੇ, ਉਹ ਦੇਖ ਕੇ ਅੱਖਾਂ ਨੂੰ ਆਂਸੂ ਭਰਦਾ ਜੀ। ਬਿਲਕੁਲ, ਕਿਉਂ ਨਹੀਂ ਭਰਦਾ, ਬਿਲਕੁਲ ਭਰਦਾ।
ਸੋ ਤੁਹਾਡੇ ਨਾਲ ਲੋਕ ਕੰਟੈਕਟ ਕਿਵੇਂ ਕਰਦੇ ਨੇ? ਤੁਹਾਨੂੰ ਕਿਵੇਂ ਪਤਾ ਲੱਗਦਾ ਕਿ ਇਸ ਬੋਡੀ ਦਾ ਜਿਹੜਾ ਆਪਣਾ ਕੋਈ ਨਹੀਂ ਹੈ?
ਇਹ ਜੀ ਪੁਲਿਸ ਵਾਲੇ ਕਰਦੇ ਨੇ ਸਾਰਾ ਕੰਮ, ਇਹ ਜੋ ਥਾਣੇ ਉਹ ਕਰਦੇ ਨੇ। ਉਹਨਾਂ ਬਹੱਤਰ ਉਹਨਾਂ ਦੇ ਜਿਸ ਤਰ੍ਹਾਂ ਕੋਈ ਬਾਬਾ ਕੋਈ ਮੰਗਤਾ ਹੈ, ਮਰ ਗਿਆ ਬਾਜ਼ਾਰਾਂ 'ਚ, ਕੋਈ ਕਿੱਥੇ ਉਹਨਾਂ ਨੂੰ ਲਾਸ਼ ਮਿਲਦੀ ਏ, ਉਹ ਫਿਰ ਬਹੱਤਰ ਘੰਟੇ ਆਪਣੇ ਕੋਲ ਰੱਖਦੇ ਨੇ। ਉਹ ਦੇਖਦੇ ਨੇ ਕੋਈ ਅਗਰ ਵਾਰਸ ਮਿਲ ਜਾਵੇ ਠੀਕ ਏ, ਨਹੀਂ ਤਾਂ ਬਹੱਤਰ ਘੰਟੇ ਬਾਅਦ ਵੇ ਪੋਸਟਮਾਰਟਮ ਕਰਕੇ ਸਾਨੂੰ ਫੋਨ ਕਰਦੇ ਨੇ, ਕਹਿੰਦੇ ਕਵਾਤਰਾ ਸਾਹਿਬ, ਗੁਲਸ਼ਨ ਜੀ, ਇੱਦਾਂ ਇੱਦਾਂ ਸੰਸਕਾਰ ਹੈਗਾ, ਇਹਦਾ ਕੋਈ ਹੈ ਨਹੀਂ ਗਾ, ਅਸੀਂ ਸੰਸਕਾਰ ਕਰਾਉਣਾ। ਮੈਂ ਕਿਹਾ ਤੁਸੀਂ ਆ ਜਾਓ ਜੀ, ਆਪਣੇ ਸ਼ਮਸ਼ਾਨ ਘਾਟ ਆਓ, ਅਸੀਂ ਕਰਾ ਦਿੰਦੇ ਹਾਂ।
ਜਿਵੇਂ ਤੁਸੀਂ ਦੱਸਿਆ ਕਿ ਸੱਤ ਤੋਂ ਅੱਠ ਸਾਲ ਹੋ ਗਏ ਤੁਹਾਨੂੰ ਇਹ ਸੇਵਾ ਕਰਦੇ ਹੋਏ, ਤਾਂ ਚਾਰ ਪੰਜ ਸਾਲ ਪਹਿਲਾਂ ਇੱਕ ਕਰੋਨਾ ਕਾਲ ਆਇਆ ਸੀ ਜਦੋਂ ਲੋਕ ਆਪਣਿਆਂ ਨੂੰ ਹੱਥ ਮਿਲਾਉਣ ਤੱਕ ਜਿਹੜਾ ਕਤਰਾਉਂਦੇ ਸੀ, ਤਾਂ ਉਸ ਸਮੇਂ ਵੀ ਤੁਸੀਂ ਸੰਸਕਾਰ ਕੀਤੇ?
ਹਾਂਜੀ, ਅਸੀਂ ਅਸੀਂ ਉਸ ਟਾਈਮ ਵੀ ਕਰਾਉਂਦੇ ਸੀ ਜੀ, ਉਸ ਟਾਈਮ ਕਰਾਉਂਦੇ ਸੀ ਜੀ। ਹਾਂਜੀ ਹਾਂਜੀ, ਉਸ ਟਾਈਮ ਮੇਨ ਆਪਣੇ ਗੁੱਡੂ ਜੀ ਹੈਗੇ ਨੇ, ਮਨਜੀਤ ਜੀ, ਉਹਨਾਂ ਦੀ ਟੀਮ ਸੀ ਦਸ ਪੰਦਰਾਂ ਬੰਦਿਆਂ ਦੀ, ਆਪਣੇ ਮਾਰਕ ਕਾਰਪੋਰੇਸ਼ਨ ਅਫਸਰ ਹੈਗੇ ਨੇ, ਬਹੁਤ ਅੱਛੇ ਬੰਦੇ ਨੇ ਉਹ।
ਜੀ।
ਮ- ਉਹਨਾਂ ਨੇ ਮੇਨ ਜ਼ਿਆਦਾ ਉਹਨਾਂ ਕਰਾਏ ਨੇ, ਮੈਂ ਝੂਠ ਨਹੀਂ। ਉਸ ਟਾਈਮ ਅਸੀਂ ਘੱਟ ਕਰਾਉਂਦੇ, ਕਰਾਉਂਦੇ ਜ਼ਰੂਰ ਸੀ, ਪੈਸੇ ਭੇਜਦੇ ਸੀਗੇ। ਉਹ ਤਾਂ ਵਿਚਾਰੇ ਇੱਕ ਬੋਡੀ ਪਾ ਕੇ ਨਾ ਉੱਪਰ ਕਾਗਜ਼ 'ਚ ਪਾ ਕੇ, ਆਪਣਾ ਕੱਪੜੇ ਪਾ ਕੇ ਉਹ ਕਰਾਉਂਦੇ ਰਹੇ ਨੇ, ਆਪਣੇ ਹੱਥੋਂ ਕਰਾਉਂਦੇ ਰਹੇ ਨੇ।
ਉਸ ਕਰੋਨਾ ਕਾਲ ਦੇ ਵਿੱਚ ਤੁਸੀਂ ਵੀ ਅੰਤਿਮ ਸੰਸਕਾਰ ਕਰਵਾਏ?
ਹਾਂਜੀ, ਘੱਟ ਥੋੜ੍ਹੇ ਕਰਾਏ ਨੇ ਉਸ ਟਾਈਮ, ਕਰਾਏ ਨੇ, ਥੋੜ੍ਹੇ ਕਰਾਏ ਨੇ।
ਤਾਂ ਉਸ ਸਮੇਂ ਘਰ ਪਰਿਵਾਰ ਦਾ ਸਹਿਯੋਗ ਮਿਲਿਆ ਜਾਂ ਇੱਕ ਵਾਰ ਇਹ ਕਿਹਾ ਗਿਆ ਕਿ
ਪੂਰਾ ਜੀ, ਪੂਰਾ ਪੂਰਾ ਪੂਰਾ। ਉਸ ਟਾਈਮ ਅਸੀਂ ਨਾ ਇਹ ਕਬੂਤਰਾਂ ਨੂੰ ਦਾਣਾ ਪਾਣਾ, ਡੇਲੀ ਵੇਜ, ਗਊਆਂ ਨੂੰ ਪੱਠੇ ਪਾਣੇ। ਅੱਜ ਵੀ ਜਾ ਰਹੇ ਹਾਂ ਗਊਆਂ ਦੇ ਪੱਠੇ ਵਾਸਤੇ। ਉਸ ਟਾਈਮ ਅਸੀਂ ਟਰੇਲੀਆਂ ਟਰੇਲੀਆਂ ਪੱਠੇ ਮੰਗਾਉਂਦੇ ਸੀਗੇ, ਪੱਠੇ ਆਪਣੇ ਹੱਥਾਂ ਨਾਲ ਪਾ ਕੇ ਆਉਂਦੇ ਸੀ। ਕੁੱਤਿਆਂ ਨੂੰ ਦੁੱਧ ਪਾਉਣਾ ਸਵੇਰੇ ਸਵੇਰੇ। ਉਸ ਟਾਈਮ ਖੁਦ ਮੈਂ, ਅੱਗੇ ਤਾਂ ਮੇਰਾ, ਅੱਜ ਤਾਂ ਮੇਰਾ ਬਹਾਦਰ ਚੱਲ ਜਾਂਦਾ ਦੁੱਧ ਪਾਉਣ ਸਵੇਰੇ ਕੁੱਤਿਆਂ ਨੂੰ, ਉਸ ਟਾਈਮ ਮੈਂ ਖੁਦ ਆਪ ਜਾਂਦਾ ਸੀ। ਕਰੋਨਾ ਦੇ ਵਿੱਚ ਬੜੀ ਸੇਵਾ ਕੀਤੀ ਏ, ਬਹੁਤ ਸੇਵਾ ਕੀਤੀ ਏ। ਅਸੀਂ ਰਾਸ਼ਨ ਬਹੁਤ ਵੰਡਿਆ ਹੈ, ਗੁਰੂ ਦੀ ਕਿਰਪਾ ਨਾਲ ਬਹੁਤ ਸਮਾਨ ਵੰਡਿਆ ਜੀ ਬਿਲਕੁਲ ਉਸ ਟਾਈਮ ਕਰੋਨਾ।
ਗੁਲਸ਼ਨ ਜੀ, ਉਦੋਂ ਮਨ ਦੇ ਵਿੱਚ ਡਰ ਬਣਿਆ ਸੀ ਇੱਕ ਵਾਰ ਕਿ ਜਿਹੜੇ ਲੋਕ ਕਰੋਨਾ ਦੇ ਸੰਕਰਮਣ ਦੇ ਨਾਲ ਮਰ ਚੁੱਕੇ ਨੇ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਦੇ ਲਈ ਮੈਂ ਜਾ ਰਿਹਾ, ਕਿਧਰੇ ਜੇ ਮੈਨੂੰ ਕੁਝ ਹੋ ਗਿਆ ਤਾਂ ਫਿਰ ਕੀ ਹੋਏਗਾ?
ਨਹੀਂ ਜੀ, ਮੈਨੂੰ ਕੋਈ ਡਰ ਨਹੀਂ ਹੈਗਾ। ਮੇਰੇ ਨਾਲ ਖੁਦਾ ਨਾਲ ਏ, ਪਰਮਾਤਮਾ ਨਾਲ ਏ, ਮੇਰੇ ਮਾਲਕ ਨਾਲ ਏ, ਮੇਰੇ ਵਾਹਿਗੁਰੂ ਨਾਲ ਏ, ਮੇਰੇ ਬਾਬਾ ਨਾਨਕ ਏ, ਮੇਰੇ ਮੇਨ ਖਾਤੇ ਮੇਰੇ ਮੰਮੀ ਡੈਡੀ ਦਾ। ਮੇਰੇ ਮੰਮੀ ਡੈਡੀ ਸਵਰਗਾਂ 'ਚ, ਮੇਰੇ ਦਾਦਾ ਦਾਦੀ, ਮੇਰੇ ਉਹਨਾਂ ਦੇ ਆਸ਼ੀਰਵਾਦ ਨਾਲ ਅੱਜ ਜੋ ਹੋ ਰਿਹਾ, ਉਹਨਾਂ ਦੇ ਆਸ਼ੀਰਵਾਦ ਨਾਲ ਹੋ ਰਿਹਾ ਜੀ। ਸਾਰਾ ਕੁਝ ਉਹਨਾਂ ਦੇ ਆਸ਼ੀਰਵਾਦ। ਮੈਨੂੰ ਅੱਜ ਤੱਕ ਡਰ ਨਹੀਂ, ਕਿਤੇ ਭੈ ਨਹੀਂ ਆਇਆ ਨਾ। ਮੈਂ ਬੜੇ ਵੱਡੇ ਮੇਰੇ ਦੁੱਖ ਤਕਲੀਫਾਂ ਆਈਆਂ ਨੇ, ਬਿਮਾਰੀਆਂ ਆਈਆਂ ਨੇ, ਮੇਰੇ ਸਭ ਪਰਮਾਤਮਾ ਨੇ ਬਿਲਕੁਲ ਠੀਕ ਕਰਤਾ ਜੀ। ਮੈਨੂੰ ਆਪਣੇ ਗੁਰੂ ਮਹਾਰਾਜ ਤੇ ਪੂਰਾ ਭਰੋਸਾ ਜੀ, ਬਿਲਕੁਲ ਪੂਰਾ ਭਰੋਸਾ ਹੈ। ਬਹੁਤ ਸ਼ੁਕਰ ਹੈ ਬਾਬਾ ਜੀ ਦਾ, ਬਹੁਤ ਸ਼ੁਕਰ ਹੈ, ਬਹੁਤ ਸ਼ੁਕਰ ਹੈ ਜੀ।
ਕਦੇ ਅਜਿਹਾ ਵੀ ਹੋਇਆ ਕਿ ਉਸ ਵਿਅਕਤੀ ਦਾ ਵੀ ਤੁਸੀਂ ਸੰਸਕਾਰ ਕੀਤਾ ਹੋਵੇ ਜਿਨ੍ਹਾਂ ਦੇ ਘਰ ਦੇ ਆਪਣੇ ਕੋਲ ਹੋਣ ਉਹਨਾਂ ਦੇ ਤੇ ਉਹਨਾਂ ਨੇ ਵੀ ਉਹਨਾਂ ਦਾ ਅੰਤਿਮ ਸੰਸਕਾਰ ਨਾ ਕੀਤਾ ਹੋਵੇ?
ਹਾਂਜੀ ਹਾਂਜੀ ਹਾਂਜੀ, ਉਹ ਕਰਾਉਂਦੇ ਹਾਂ ਅਸੀਂ, ਲੋੜਵੰਦਾਂ ਦੇ ਕਰਾਉਂਦੇ ਹਾਂ। ਲੋੜਵੰਦਾਂ ਦੇ ਸਤਿਕਾਰ ਹੁੰਦੇ ਨੇ। ਉਹ ਖਰਚਾ ਆਇਆ ਚੁਤਾਲੀ ਪੰਤਾਲੀ ਸੌ ਰੁਪਈਆ, ਉਹ ਵੀ ਕਰਾਉਂਦੇ ਹਾਂ। ਕਈ ਐਸੇ ਆਉਂਦੇ ਨੇ ਵਿਚਾਰਿਆਂ ਦੇ ਸ਼ਮਸ਼ਾਨ ਘਾਟ ਮੇਰੀ ਫੋਟੋ ਲੱਗੀ ਏ, ਉੱਥੋਂ ਨੰਬਰ ਪੜ੍ਹ ਕੇ ਮੈਨੂੰ ਫੋਨ ਕਰ ਦਿੰਦੇ ਨੇ ਵੀ ਉਹ ਵਿਚਾਰੇ ਲੋੜਵੰਦ ਹੁੰਦੇ ਨੇ, ਉਹਨਾਂ ਕੋਲ ਪੈਸੇ ਨਹੀਂ ਹੁੰਦੇ, ਉਹ ਫਿਰ ਅਸੀਂ ਕਰਾ ਦਿੰਦੇ ਹਾਂ।
ਹੂੰ।
ਉਹ ਪੰਤਾਲੀ ਸੌ ਖਰਚਾ ਹੈ।
ਸੋ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ?
ਅਸੀਂ ਲੋਕਾਂ ਨੂੰ ਇਹ ਵੀਡੀਓ ਵੀ ਅੱਗੇ ਵੱਧ ਕੇ ਕਰੋ, ਇਹ ਚੀਜ਼ ਨਾਲ ਜਾਣੀ ਏ, ਹੋਰ ਕੁਛ ਨਹੀਂ ਨਾਲ ਜਾਣਾ। ਖਾਲੀ ਹੱਥ ਆਏ ਸੀ, ਖਾਲੀ ਹੱਥ ਜਾਣਾ। ਕਫਨ ਦੀ ਕਹਿੰਦੇ ਨੇ ਜੇਬ ਨਹੀਂ ਹੁੰਦੀ। ਇਹ ਸੇਵਾ ਹੈ, ਨਾ ਕਰੋ ਮੁੱਕਦੀ ਨਹੀਂ, ਨਾ ਕਰੋ ਰੁਕਦੀ ਨਹੀਂ, ਜੇ ਕਰੋ ਤਾਂ ਮੁੱਕਦੀ ਨਹੀਂ। ਜੇ ਸੇਵਾ ਆਪਣੇ ਮਨ ਦੀ ਹੈ, ਆਪਾਂ ਸੇਵਾ ਕਰਾਂਗੇ, ਮੁੱਕਣੀ ਨਹੀਂ ਹੈਗੀ। ਨਾ ਕਰੋ ਰੁਕਦੀ ਨਹੀਂ। ਅਸੀਂ ਨਹੀਂ ਕਰਾਵਾਂ, ਕੋਈ ਹੋਰ ਕਰਾਏਗਾ। ਅੱਜ ਤੋਂ ਕਈ ਸਾਲ ਪਹਿਲੇ ਲੋਕੀ ਕਰਾਉਂਦੇ ਸੀਗੇ, ਅੱਜ ਲੁਧਿਆਣੇ ਅਸੀਂ ਕਰਾਉਂਦੇ ਹਾਂ, ਹੋਰ ਵੀ ਸੇਵਾ ਰਹਿ ਗਏ ਨੇ। ਇਹ ਕੋਈ ਮੈਂ ਨਹੀਂ ਹੈਗਾ, ਕਈ ਵਿਚਾਰੇ ਚੁੱਪ ਸਿਰ ਕਰਾਉਂਦੇ ਨੇ, ਲੋਕੀ ਕਰਾਉਂਦੇ ਨੇ ਸੇਵਾ। ਇਹ ਸੇਵਾ ਰੁਕਣ ਵਾਲਾ ਕੰਮ ਨਹੀਂ ਹੈਗਾ, ਸੇਵਾ ਤਾਂ ਐਂਡ ਹੁੰਦੀ ਰਹਿਣੀ ਹੈ ਜੀ। ਤੁਹਾਨੂੰ ਪਤਾ ਜਿਹੜਾ ਕੀੜੀ ਨੂੰ ਵੀ ਭਗਵਾਨ ਰੋਟੀ ਦਿੰਦਾ ਹੈ ਤੇ ਹਰ ਕਬੂਤਰ ਨੂੰ ਵੀ ਦਿੰਦਾ, ਹਰ ਜਾਨਵਰ। ਅਸੀਂ ਨਹੀਂ ਦਾਣਾ ਪਾਣ ਜਾਂਦੇ ਤੇ ਲੋਕੀ ਵੀ ਦਾਣਾ ਪਾਣ ਜਾਂਦੇ ਨੇ। ਉਹ ਸਾਨੂੰ ਕੋਈ ਫੋਨ ਨਹੀਂ ਕਰਦੇ, ਨਾ ਸਾਨੂੰ ਗਊ ਮਾਤਾ ਫੋਨ ਕਰਦੀ ਹੈ, ਨਾ ਸਾਨੂੰ ਕੀੜੇ ਮਕੌੜੇ ਫੋਨ ਕਰਦੇ ਨੇ, ਨਾ ਸਾਨੂੰ ਕਬੂਤਰ ਫੋਨ ਕਰਦੇ ਨੇ। ਅਸੀਂ ਖੁਦ ਜਾਂਦੇ ਹਾਂ। ਇਹ ਸਾਡਾ ਇੱਕ ਪਿਛਲੇ ਲੈਣ ਦੇਣ ਦਾ ਸੁਭਾਅ ਬਰਾਬਰ ਹੋ ਰਿਹਾ ਸਭ ਤੋਂ।
ਸੋ ਬਿਲਕੁਲ ਇਹ ਨੇ ਗੁਲਸ਼ਨ ਕਵਾਤਰਾ, ਜੋ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਲਾਵਾਰਸ ਲਾਸ਼ਾਂ ਦੇ ਅੰਤਿਮ ਸੰਸਕਾਰ ਕਰਦੇ ਨੇ ਜਿਨ੍ਹਾਂ ਦਾ ਆਪਣਾ ਕੋਈ ਨਹੀਂ ਹੁੰਦਾ, ਤੇ ਇਹਨਾਂ ਦੇ ਵੱਲੋਂ ਬੜੀ ਵਧੀਆ ਗੱਲ ਕਹੀ ਗਈ ਕਿ ਮੇਰੇ ਪਰਿਵਾਰ ਦਾ ਜਿਹੜਾ ਸਹਿਯੋਗ ਹੈ ਜਿਸ ਕਰਕੇ ਮੈਂ ਇਹ ਸਭ ਕੰਮ ਕਰ ਪਾ ਰਿਹਾ, ਉਸ ਪਰਮਾਤਮਾ ਦੀ ਮਿਹਰ ਹੈ, ਮੈਂ ਤਾਂ ਬਸ ਇੱਕ ਜ਼ਰੀਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਉਹਨਾਂ ਲੋਕਾਂ ਤੱਕ ਪਹੁੰਚ ਜਾਵੇ ਜੋ ਲੋਕ ਕਹਿੰਦੇ ਨੇ ਕਿ ਇਸ ਸਮਾਜ ਦੇ ਵਿੱਚ ਅਜਿਹੇ ਲੋਕ ਨਹੀਂ ਮਿਲਦੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.